ਭਰਾ ਪਹਿਲਾਂ ਤਾਂ ਪਾਲ ਖਰੋੜ ਵੀਰ ਆਪਣੇ ਵਾਸਤੇ ਤਾਂ ਆਪਾਂ ਸਾਰੇ ਖਾਂਦੇ ਆ, ਪੀਂਦੇ ਆ, ਸੌਂਦੇ ਆ, ਬੜੇ ਵਿਰਲੇ ਨੇ ਪਾਲ ਤੇਰੇ ਤੇ ਯਾਰ ਪ੍ਰਾਊਡ ਆ, ਮਾਣ ਆ ਸਾਨੂੰ, ਸਦਾ ਰਹੇਗਾ ਵੀ ਜੋ ਮਤਲਬ ਅਸੀਂ ਤਾਂ ਆਪਣੇ ਵਾਸਤੇ ਕਰਦੇ ਆ, ਤੂੰ ਕਿਸੇ ਹੋਰ ਵਾਸਤੇ ਕਰਦਾ, ਸਦਾ ਪ੍ਰਾਊਡ ਰਹੇਗਾ ਕੌਮ ਨੂੰ। ਤੇ ਜੱਸੇ ਲਓ ਜੀ, ਤੁਹਾਨੂੰ ਹੁਣ ਪੰਜਾਬ ਦੇ ਉਹ ਲੋਕ ਸਾਜ਼, ਉਸ ਤੋਂ ਬਾਅਦ ਫਿਰ ਲਾਂਡਰ ਵਾਲੇ ਵੀਰਾਂ ਨੇ ਸਮਾਪਤੀ ਵਾਲੇ ਪਾਸੇ ਬਾਬਾ ਜੀ ਕਰਨੀ ਆ ਉਹ ਸਾਜ਼। ਜੱਸੇ ਸਮਾਪਤੀ ਉਹਦੇ ਨਾਲ ਕਰਨੀ, ਅੱਛਾ, ਸਮਾਪਤੀ ਲਓ। ਉਸ ਤੋਂ ਪਹਿਲਾਂ ਫਿਰ ਭਾਈ ਗੁਰਪ੍ਰੀਤ ਸਿੰਘ ਜੀ ਮਾਨਕ ਸਾਹਿਬ ਆ ਜਾਓ, ਫਿਰ ਆ ਜਾਓ ਫਿਰ। ਲਓ ਜੀ, ਮੈਂ ਕਹਿੰਦਾ ਜੋਗੀ ਸਾਹਿਬ ਨੇ ਇੱਕ ਵਾਰੀ ਰੰਗ ਬਾਹਰ, ਫਿਰ ਸਮਾਪਤੀ ਸਮਾਪਤੀ ਲੋਕ ਸਾਜ਼ਾਂ ਨਾਲ ਕਰਨਗੇ। ਪੰਜ ਦਸ ਮਿੰਟ ਦਾ ਸਮਾਂ ਹੈ, ਸੋ ਮਿਹਰਬਾਨ ਕਦਰਦਾਨ ਦਿਲ ਥਾਮ ਕੇ ਬੈਠੀਏਗਾ। ਹਾਂਜੀ, ਹੁਣ ਤੁਹਾਡੇ ਸਾਹਮਣੇ ਲਾਂਡਰ ਵਾਲਾ ਜਥਾ ਆ ਜਾ ਰਿਹਾ ਜੀ, ਜੱਸਾ ਜੋਗੀ। ਚੱਲ ਜੱਸੇ ਆ ਜਾ ਫਿਰ, ਆ ਜਾ, ਚੱਲ ਜੱਸੇ ਆ ਜਾ, ਆ ਜਾ, ਆ ਲੈ ਜੱਸੇ, ਸ਼ੁਰੂ ਕਰ ਦੇ। ਹਾਂ ਜੀ, ਇੱਕ ਮਿੰਟ।
ਜਿੰਨੀਆਂ ਵੀ ਫਿਲਮੀ ਜਗਤ ਦੀਆਂ ਹਸਤੀਆਂ ਨੇ ਹਾਜ਼ਰੀ ਭਰੀ ਆ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਵਾਹਿਗੁਰੂ ਜੀ,
ਸੰਗੀਤਕ ਜਗਤ ਦੀਆਂ ਮਹਾਨ ਹਸਤੀਆਂ ਸੰਜੀਵ ਆਨੰਦ ਜੀ ਜੁੜ ਕੇ ਬੈਠੇ ਨੇ। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਬੜੇ ਸੁਰੀਲੇ ਫਨਕਾਰ ਅਲਾਪ ਸਿਕੰਦਰ ਜੀ, ਕਿਉਂਕਿ ਤੁਰ ਦੁਨੀਆ ਤੋਂ ਹਰ ਇੱਕ ਨੇ ਇੱਥੋਂ ਜਾਣਾ, ਪਰ ਕੁਝ ਨਾ ਦੁਨੀਆ ਦੇ ਉੱਤੇ ਅਮਰ ਹੋ ਜਾਂਦੇ ਆ। ਉਹ ਜਿਹੜਾ ਨਾ ਅਮਰ ਹੋ ਗਿਆ ਉਹ ਹੈ ਜਨਾਬ ਸਰਦੂਲ ਸਿਕੰਦਰ ਜੀ। ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਰਹਿਣੀਆਂ, ਉਹਨਾਂ ਦੀ ਆਵਾਜ਼ ਹਮੇਸ਼ਾ ਹੀ ਗੂੰਜਦੀ ਰਹਿਣੀ ਆ। ਸਤਿਕਾਰਯੋਗ ਅਮਰ ਨੂਰੀ ਜੀ, ਉਹਨਾਂ ਵੱਲੋਂ ਬੇਅੰਤ ਮਾਣ ਸਤਿਕਾਰ ਢਾਡੀ ਜਥੇ ਲਈ ਭੇਜਿਆ ਗਿਆ। ਇਸੇ ਤਰ੍ਹਾਂ ਸਿਮਰਨ ਮਹੰਤ ਪਟਿਆਲੇ ਤੋਂ, ਉਹਨਾਂ ਵੱਲੋਂ ਬੇਅੰਤ ਖਜ਼ਾਨੇ ਆਏ ਨੇ। ਸਾਡੇ ਮਹਾਂਪੁਰਖ ਬਾਬਾ ਰਣਜੀਤ ਸਿੰਘ ਜੀ ਤੇ ਹੋਰ ਦਿੱਲੀ ਵਾਲੇ ਮਹਾਂਪੁਰਖ ਜਿੰਨੇ ਵੀ ਮਹਾਨ ਹਸਤੀਆਂ ਹਾਜ਼ਰੀ ਦੇ ਰਹੀਆਂ, ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵੀਰਪਾਲ ਖਰੋੜ ਜੀ ਲਚਕਾਣੀ, ਇਹਨਾਂ ਦਾ ਉਹ ਆਸ਼ਰਮ ਹੈ ਜਿੱਥੇ ਇਹ ਲੋੜਵੰਦਾਂ ਦੀ ਬਹੁਤ ਵੱਡੀ ਸੇਵਾ ਕਰ ਰਹੇ ਨੇ। ਇਹਨਾਂ ਦੀਆਂ ਸੇਵਾਵਾਂ ਅੱਗੇ ਸਾਡਾ ਸੀਸ ਝੁਕਦਾ ਹੈ। ਅੱਜ ਵੱਡੀ ਸੇਵਾ ਮੇਰੇ ਵੱਡੇ ਵੀਰ ਬਰਜਿੰਦਰ ਸਿੰਘ ਜੀ ਪਰਵਾਨਾ ਉਹਨਾਂ ਨੇ ਨਿਭਾਈ ਆ, ਤੇ ਜਿੰਨੇ ਵੀ ਤੁਸੀਂ ਪਹੁੰਚੇ ਹੋ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
ਜਿੰਨੀਆਂ ਵੱਡੀਆਂ ਸ਼ਖਸੀਅਤਾਂ ਆਈਆਂ, ਉਹਨਾਂ ਦੇ ਅੱਗੇ ਖੜਨਾ ਹੀ ਬਹੁਤ ਵੱਡੀ ਗੱਲ ਹੈ, ਉਹਨਾਂ ਦੇ ਦਰਸ਼ਨ ਕਰ ਲੈਣਾ ਬਹੁਤ ਇਹ ਵੱਡੀ ਮੇਰੇ ਸਾਹਮਣੇ, ਮੈਂ ਸੋਚਦਾ ਕਿ ਮੇਰੇ ਵਾਸਤੇ ਬਹੁਤ ਵੱਡੀ ਇਹ ਅਚੀਵਮੈਂਟ ਹੈ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨੇ, ਤੁਹਾਡੀਆਂ ਇਹ ਸੁਰੀਲੀਆਂ ਆਵਾਜ਼ਾਂ, ਤੁਹਾਡੇ ਮੁਖਾਰਬਿੰਦ ਚੋਂ ਨਿਕਲੀਆਂ ਸੁਰੀਲੀਆਂ ਆਵਾਜ਼ਾਂ, ਧੁਨੀਆਂ ਜੋ ਗੁਰੂ ਸਾਹਿਬ ਨੇ ਤੁਹਾਨੂੰ ਸਭ ਨੂੰ ਬਖਸ਼ੀਆਂ ਨੇ, ਉਹ ਸਾਡੇ ਕੰਨਾਂ 'ਚ ਪਈਆਂ। ਔਰ ਵੱਡੇ ਉਚੇਚੇ ਤੌਰ ਤੇ ਬਾਬਾ ਗੁਲਾਬ ਸਿੰਘ ਜੀ ਨੂੰ ਬਹੁਤ ਬਹੁਤ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਮੈਂ ਜਿਸ ਚੀਜ਼ ਤੋਂ ਸ਼ੁਰੂ ਕਰਨਾ ਚਾਹੁੰਦਾ ਅੱਜ ਬਾਬਾ ਜੀ, ਹੈ ਥੋੜੀ ਜੀ ਗੱਲ ਇਮੋਸ਼ਨਲ ਹੈ। ਸੰਘਾ ਸਾਹਿਬ ਕਿੱਥੇ ਨੇ? ਬੈਠੋ ਫਿਰ ਸਾਹਮਣੇ। ਇੰਨਾ ਸੁਰੀਲਾ ਸੁਰੀਲਾ ਸਭ ਨੇ ਗਾਇਆ, ਮੈਂ ਕੋਸ਼ਿਸ਼ ਵੀ ਨਹੀਂ ਕਰ ਸਕਦਾ ਉਸ ਗਾਇਕੀ ਦੇ ਬਰਾਬਰ ਰਹਿਣ ਦੀ। ਥੋੜਾ ਡਿਲੇ ਘਟਾ ਦਿਓ ਡਿੱਪੀ ਭਾਜੀ, ਡਿਲੇ ਥੋੜਾ ਮਿਕਸ, ਡਿਲੇ ਦਾ ਮਿਕਸ ਘਟਾ ਦਿਓ, ਬਾਕੀ ਬਹੁਤ ਅੱਛਾ। ਥੋੜਾ ਮੇਰੇ ਮੋਨੀਟਰ 'ਚ ਕੀਬੋਰਡ ਦੇ ਦਿਓ, ਕੀਬੋਰਡ ਸ਼ਾਰਪ ਕਰ ਦਿਓ ਥੋੜਾ ਜਿਹਾ ਪਲੀਜ਼। ਗੁਲੇਜ਼ ਅਖਤਰ ਜੀ ਨੇ, ਕੁਲਵਿੰਦਰ ਕੈਲੀ ਜੀ ਨੇ, ਕਮਲ ਖਾਨ ਜੀ ਨੇ, ਮਾਸ਼ਾ ਅਲੀ ਜੀ ਨੇ, ਹਸ਼ਮਤ ਸੁਲਤਾਨਾ ਜੀ ਨੇ, ਨਿਸ਼ਾ ਬਾਨੋ ਜੀ ਨੇ, ਬੂਟਾ ਮੁਹੰਮਦ ਜੀ ਨੇ, ਸਾਰਿਆਂ ਨੇ ਸੁਰੀਲੀ ਹਾਜ਼ਰੀ ਜੀ ਖਾਨ ਮੇਰਾ ਭਰਾ, ਉਹਨਾਂ ਨੇ ਆਪਣੇ ਅੰਦਾਜ਼ ਵਿੱਚ ਲਗਾਈ। ਖਾਸ ਤੌਰ ਤੇ ਰੂਬੀ ਖਾਨ ਜੀ ਮੇਰੀ ਮਾਸੀ, ਉਹਨਾਂ ਨੇ ਬੜੀ ਸੁਰੀਲੀ ਭਰਵੀਂ ਹਾਜ਼ਰੀ ਲਗਾਈ। ਹਾਂ, ਮੈਂ ਨਾਲ ਨਾ ਖੜੋ, ਮੈਨੂੰ ਵੈਸੇ ਹੀ ਡਰ ਲੱਗਦਾ, ਮੈਂ ਵੈਸੇ ਹੀ ਘਬਰਾਇਆ ਪਿਆ ਅੱਜ ਕੀ ਗਾਈਏ। ਦੇਖੋ, ਸਾਰੇ ਕਹਿ ਰਹੇ ਨੇ ਕਿ ਬੜਾ ਧਾਰਮਿਕ ਜਿਹਾ ਮਾਹੌਲ ਹੈ, ਸਾਨੂੰ ਪਤਾ ਨਹੀਂ ਕੀ ਗਾਈਏ। ਇਹ ਸਾਡੇ ਪੰਜਾਬ ਦਾ ਕਲਚਰ ਹੈ ਤੇ ਇਹ ਤੋਂ ਕਿਉਂ ਘਬਰਾਉਣਾ? ਕਿਉਂਕਿ ਅਸਲ ਦੇ ਵਿੱਚ ਜਦੋਂ ਸਮਾਗਮ ਹੁੰਦੇ ਸੀ, ਮਜਮੇ ਲੱਗਦੇ ਸੀ, ਉਹ ਸੰਤਾਂ ਪੁਰਖਾਂ ਦੀ ਹਜ਼ੂਰੀ ਦੇ ਵਿੱਚ ਲੱਗਦੇ ਸੀ, ਉਹਨਾਂ ਦੀ ਹਾਜ਼ਰੀ 'ਚ ਲੱਗਦੇ ਸੀ। ਅੱਜ ਮੈਨੂੰ ਬੜਾ ਕਈ ਵਾਰੀ ਦਿਲ ਨੂੰ ਠੇਸ ਪਹੁੰਚਦੀ ਹੈ ਜਦੋਂ ਕੋਈ ਕਲਾਕਾਰ ਭਰਾ ਕੇ ਕਹਿੰਦੇ ਵੀ ਕਿ ਡਰ ਲੱਗ ਰਿਹਾ ਸਾਨੂੰ ਇਹ ਗੱਲ ਕਹਿਣ ਤੇ। ਇਹ ਤੁਹਾਡੇ ਆਸ਼ੀਰਵਾਦ ਸਦਕਾ ਕਿ ਕਲਾਕਾਰ ਇੱਥੇ ਗਾ ਸਕਦਾ। ਸੋ ਡਰਨਾ ਨਹੀਂ, ਸਤਿਕਾਰ ਹੈ, ਕਿਉਂਕਿ ਤੁਸੀਂ ਇੰਨਾ ਸੁਰੀਲਾ ਗਾਇਆ। ਮੈਨੂੰ ਇਸ ਕਰਕੇ ਡਰ ਲੱਗਦਾ ਕਿ ਸਾਰੇ ਮੇਰੇ ਵੱਡੇ ਨੇ, ਉਮਰ 'ਚ ਵੀ, ਹੈਸੀਅਤ 'ਚ ਵੀ ਔਰ ਗਾਇਕੀ 'ਚ ਵੀ। ਬਾਬਾ ਗੁਲਾਬ ਸਿੰਘ ਜੀ ਨੂੰ ਬੇਨਤੀ ਕਰਦਾ, ਦੋ ਸ਼ਬਦ ਨੇ, ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ, ਉਸ ਤੋਂ ਬਾਅਦ ਜਿੱਦਾਂ ਤੁਹਾਡੀ ਹਾਜ਼ਰੀ, ਤੁਸੀਂ ਜਿੱਦਾਂ ਤੁਸੀਂ ਹੁਕਮ ਕਰੋਗੇ। ਇੱਕ ਐਸੇ ਇਨਸਾਨ, ਇੱਕ ਐਸੇ ਬਸ਼ਰ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਮੈਂ ਆਪਣੇ ਫਾਦਰ ਸਾਹਿਬ ਤੋਂ ਬਾਅਦ ਜੇ ਕਿਸੇ ਇਨਸਾਨ ਤੋਂ ਅੱਜ ਤੱਕ ਡਰ ਕੇ ਗੱਲ ਕੀਤੀ ਹੈ ਤੇ ਉਹਨਾਂ ਦਾ ਕਿਹਾ ਨਹੀਂ ਮੋੜ ਸਕਿਆ। ਮੇਰੇ ਫਾਦਰ ਸਾਹਿਬ ਤੋਂ ਬਾਅਦ ਉਹ ਦੁਨੀਆ 'ਚ ਇੱਕੋ ਇਨਸਾਨ ਹੋਇਆ, ਉਹਨਾਂ ਦਾ ਨਾਮ ਹੈ ਉਸਤਾਦ ਜਨਾਬ ਸੰਜੀਵ ਆਨੰਦ ਜੀ। ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਮੇਰੇ ਲਈ ਉਹ ਮੇਰੇ ਪਿਓ ਸਮਾਨ ਨੇ, ਮੇਰੇ ਤਾਇਆ ਜੀ, ਮੇਰੇ ਗੋਡ ਫਾਦਰ ਨੇ, ਮੇਰੇ ਬੜੇ ਰਿਸ਼ਤੇ ਨੇ ਤੁਹਾਡੇ ਨਾਲ, ਮੇਰੇ ਉਸਤਾਦ ਵੀ ਨੇ ਲਿਖਤ ਦੇ, ਜ਼ਿੰਦਗੀ ਜੀਣ ਦੇ, ਗਾਉਣ ਦੇ। ਸੋ ਐਸੇ ਐਸੇ ਖੂਬਸੂਰਤ ਗਾਣੇ, ਕੌਣ ਕਿਸੇ ਦਾ ਕੀ ਹੁੰਦਾ ਹੈ, ਮਤਲਬ ਨਾਲ ਜੀ ਜੀ ਹੁੰਦਾ ਹੈ, ਪਰ ਸਾਡਾ ਜੀ ਜੀ ਮਤਲਬ ਵਾਲਾ ਨਹੀਂ ਹੈ, ਸਾਡਾ ਅਨਕੰਡੀਸ਼ਨਲ ਲਵ ਹੈ। ਜੇ ਤੁਹਾਡੀ ਸਾਰਿਆਂ ਦੀ ਇਜਾਜ਼ਤ ਹੋਵੇ, ਇੱਕ ਵਾਰੀ ਬਾਬਾ ਗੁਲਾਬ ਸਿੰਘ ਜੀ ਦੀ ਇਸ ਖੁਸ਼ੀ ਦੇ ਇਸ ਵਾਇਸ ਦੇ ਉੱਤੇ ਜ਼ੋਰਦਾਰ ਤਾੜੀਆਂ ਮਾਰ ਕੇ ਸਾਡੀ ਹੌਸਲਾ ਅਫਜ਼ਾਈ ਕਰ ਦਿਓ। ਔਰ ਇੱਕ ਭਰਮੀ ਹਾਜ਼ਰੀ, ਜ਼ੋਰਦਾਰ ਤਾੜੀ ਜਨਾਬ ਉਸਤਾਦ ਸਰਦੂਲ ਸਿਕੰਦਰ ਸਾਹਿਬ ਦੇ ਨਾਮ ਤੇ ਜ਼ੋਰਦਾਰ ਤਾੜੀ ਮਾਰੋ ਇੱਕ ਵਾਰੀ।
ਉਹਨਾਂ ਦੀ ਇੱਕ ਹਾਜ਼ਰੀ ਲਾਉਣ ਲੱਗਿਆ, ਛੋਟੀ ਜਿਹੀ ਕੋਸ਼ਿਸ਼ ਹੈ। ਦੂਸਰਾ ਮਾਈਕ ਕਿੱਥੇ ਹੈ ਜੀ? ਹੈਗਾ? ਹਾਈਜ਼ ਹਾਈਜ਼। ਪਰਵਾਨਾ ਜੀ, ਪਰਵਾਨਾ ਜੀ, ਪਰਵਾਨਾ ਜੀ, ਬੋਲ ਇੰਨੇ ਸੋਹਣੇ ਬੋਲ ਕੇ ਸਾਨੂੰ ਕਰਕੇ ਦੀਵਾਨਾ ਜੀ, ਹੋ ਕੇ ਖੜਾ ਹੁਣ ਇੱਥੇ ਮਸਤਾਨਾ ਜੀ। ਕੀ ਬਾਤ ਹੈ ਜੀ, ਬਹੁਤ ਖੂਬਸੂਰਤ ਸ਼ਬਦ ਉਚਾਰਨ, ਸਭ ਦਾ ਹੌਸਲਾ ਅਫਜ਼ਾਈ, ਸਭ ਦੇ ਨਾਲ ਇੰਨਾ ਪ੍ਰੇਮ ਪਿਆਰ। ਮੈਂ ਕਹਿੰਦਾ ਇਹ ਸਿੱਖਣੀ ਚਾਹੀਦੀ ਸਾਡੇ ਵਰਗੇ ਬੱਚਿਆਂ ਨੂੰ ਗੱਲ ਪਰਵਾਨਾ ਸਾਹਿਬ ਤੋਂ। ਮੈਂ ਗੱਲ ਕਰਨ ਲੱਗਿਆ ਸਾਡੀ ਭੈਣ ਦੀ, ਜੋ ਆਪਣੇ ਘਰ ਪਰਿਵਾਰ ਤੋਂ ਵਿਛੜ ਕੇ ਇੱਕ ਨਵੇਂ ਘਰ ਪਰਿਵਾਰ ਦੇ ਵਿੱਚ ਉਸ ਘਰ ਨੂੰ ਆਬਾਦ ਕਰਨ, ਉਸ ਘਰ ਨੂੰ ਵਸਾਉਣ, ਉਸ ਘਰ ਦੇ ਭਾਗ ਖੋਲਣ ਆਈ ਹੈ। ਮੈਂ ਅੱਜ ਆਪਣੀ ਭੈਣ ਦੇ ਬਾਰੇ ਦੋ ਲਫ਼ਜ਼ ਕਹਿਣਾ ਚਾਹੁੰਦਾ, ਉਹਨਾਂ ਦੇ ਫਾਦਰ ਮਦਰ, ਉਹਨਾਂ ਦੀ ਪੇਰੈਂਟਸ ਬਾਰੇ, ਉਹਨਾਂ ਦੀ ਫੈਮਿਲੀ ਬਾਰੇ ਕਿ ਕਿੱਡਾ ਹੌਸਲੇ ਦਾ ਕੰਮ ਹੈ। ਧੀਆ ਤੋਰਨਾ ਸੌਖਾ ਕਿੱਥੇ ਬਾਬਾ ਜੀ, ਪਰ ਸਾਨੂੰ ਖੁਸ਼ੀ ਹੈ ਕਿ ਆਪਣੇ ਘਰੋਂ ਆ ਕੇ ਉਹ ਸਾਡਾ ਘਰ ਇਸ ਵਸਾ ਰਹੇ ਇਸ ਘਰ ਨੂੰ ਔਰ ਇਹਨੂੰ ਆਪਣਾ ਘਰ ਬਣਾ ਰਹੇ ਨੇ, ਕਿਉਂਕਿ ਇਹ ਸੱਚੇ ਪਾਤਸ਼ਾਹ ਪਰਮਾਤਮਾ ਪਰਵਰਦਿਗਾਰ ਨੇ ਉੱਤੋਂ ਲਿਖ ਕੇ ਭੇਜਿਆ ਸੀਗਾ ਕਿ ਸੰਜੋਗ ਹੋਣੇ ਆ। ਰੂਬੀ ਆਂਟੀ ਨੂੰ ਮੈਂ ਕਹਿੰਦਾ ਉਹਨਾਂ ਸਾਡਾ ਖਾਨਦਾਨੀ ਰਾਗ ਹੈ, ਸਾਡਾ ਖਾਨਦਾਨੀ ਰਾਗ ਹੈ, ਸਾਡਾ ਖਾਨਦਾਨੀ ਰਾਗ ਹੈ। ਹਾਂ ਹਾਂ ਐਲਬਮ ਦੀਆਂ ਤਿਆਰੀਆਂ ਚੱਲ ਰਹੀਆਂ ਜੀ, ਥੋੜਾ ਗਲਾ ਉਸ ਕਰਕੇ ਬੈਠਾ ਹੋਇਆ, ਪਹਿਲਾਂ ਹੀ ਗੁਸਤਾਖੀ ਗਲਤੀ ਦੀ ਮਾਫੀ ਮੰਗ ਲੈਣਾ। ਟੁਰ ਜਾਂਦੀਆਂ ਗਊ ਗਰੀਬ ਧੀਆਂ ਟੁਰ ਜਾਂਦੀਆਂ, ਉਹ ਗਊ ਗਰੀਬ ਧੀਆਂ ਜਿਹਦੇ ਲੜ ਲਾ ਕੇ ਮਾਪੇ ਤੋਰ ਦਿੰਦੇ। ਇਹ ਪਰਿਵਾਰ ਮੇਰਾ ਕੋਈ ਸਗਾ ਚਾਚਾ ਨਾ ਹੁੰਦਾ, ਮੇਰਾ ਇੰਨਾ ਪਿਆਰ ਨਾ ਹੁੰਦਾ, ਸੱਚ ਦੱਸਾਂ। ਮੇਰੇ ਚਾਚਾ ਚਾਚੀ ਜੀ ਗੁਰਲੇਜ਼ ਅਖਤਰ ਜੀ, ਕੁਲਵਿੰਦਰ ਕੈਲੀ ਜੀ।